ਹਾਂਜੀ ਵੀਰ ਜੀ, ਕਿੱਥੋਂ ਆਏ ਜੀ?
ਜੀ, ਮੈਂ ਸਿੰਦਰ ਸਿੰਘ ਜੀ ਹਾਂ, ਚੀਮਾ ਸਾਹਿਬ। ਮੈਂ ਸਮਾਣੇ ਤੋਂ ਬਿਲੋਂਗ ਕਰਨਾ ਜੀ। ਮੈਨੂੰ ਲਗਭਗ 15-16 ਚੁਪਹਿਰਾ ਸਾਹਿਬ ਹੋ ਗਏ ਨੇ ਐਤਵਾਰ ਨੂੰ ਸਮਾਗਮ 'ਚ ਪ੍ਰਤੀ ਦਿਨ ਆਉਂਦਿਆਂ ਨੂੰ ਜੀ। ਤੇ ਜਿੱਥੇ ਇੱਥੇ ਆਣ ਕੇ ਨਾ ਇੰਨਾ ਹੀ ਆਨੰਦ ਮਿਲਦਾ ਹੈ ਕਿ ਮੈਂ ਬਿਆਨ ਨਹੀਂ ਕਰ ਸਕਦਾ ਜੀ। ਮੇਰੇ ਦੋ ਬੇਟੇ ਨੇ, ਦੋ ਦੋ ਬਹੂਆਂ ਨੇ ਜੀ, ਉਹ ਯੂਕੇ 'ਚ ਨੇ ਤੇ ਮੈਂ ਉਹਨਾਂ ਦੇ ਸ਼ੁਕਰਾਨੇ ਵਾਸਤੇ ਨਾ ਜੀ ਇੱਥੇ ਹਰ ਐਤਵਾਰ ਨੂੰ ਜੀ ਚੁਪਹਿਰਾ ਸਾਹਿਬ ਕਰਨ ਵਾਸਤੇ ਆਉਂਦਾ ਵਾਂ। ਇੱਕ ਚੁਪਹਿਰਾ ਸਾਹਿਬ ਦਾ ਮਹੱਤਵ ਹੈ ਜੀ, ਇੱਕ ਤੇ ਬਾਣੀ ਪੜ੍ਹੀ ਜਾਂਦੀ ਹੈ ਜੀ ਤੇ ਬਾਣੀ ਪੜ੍ਹ ਕੇ ਇਹਦੇ ਬੜਾ ਹਿਰਦਾ ਠੰਡਾ ਹੁੰਦਾ ਜੀ। ਇੱਕ ਬਾਣੀ ਘਰ ਇਕੱਲਿਆਂ ਨੇ ਪੜ੍ਹਨੀ ਹੁੰਦੀ ਹੈ ਜੀ, ਇੱਕ ਬਾਣੀ ਆਪਾਂ ਸਾਰੀ ਸੰਗਤ ਦੇ ਵਿੱਚ ਬਹਿ ਕੇ ਬਾਣੀ ਪੜ੍ਹਨੇ ਨਾ, ਉਹਦਾ ਬੜਾ ਹੀ ਆਨੰਦ ਆਉਂਦਾ ਹੈ। ਹਾਂਜੀ।
ਤੇ ਤੁਹਾਨੂੰ ਇੱਥੇ ਆਏ ਹੋ, ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ, ਮੈਨੂੰ ਇੱਥੇ ਆਣ ਕੇ ਬੜੀ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਮੇਰੇ ਕਈ ਇਸ ਤਰ੍ਹਾਂ ਦੇ ਕੰਮ ਹਨ ਜਿਹੜੇ ਰੁਕੇ ਹੋਏ, ਸਾਰੇ ਪਰਮਾਤਮਾ ਸਤਿਗੁਰ ਨੇ ਇੱਥੇ ਕਰ ਦਿੱਤੇ ਨੇ ਜੀ। ਮੈਂ 2018 ਤੋਂ ਗੁਰੂ ਦੀ ਲਾਈਨ ਨਾਲ ਜੁੜਿਆ ਹੋਇਆ ਹਾਂ, ਜੋ ਕਿ ਹਰ ਮਹੀਨੇ ਦੀ ਸੰਗਰਾਂਦ ਦੀ ਸੰਗਰਾਂਦ ਮੈਂ ਸਮਾਣਾ ਤੋਂ ਦਰਬਾਰ ਸਾਹਿਬ ਜਾਂਦਾ ਵਾਂ ਐਂਡ ਐਤਵਾਰ ਦੇ ਐਤਵਾਰ ਮੈਂ ਇੱਥੇ ਆਉਣਾ ਚੁਪਹਿਰਾ ਸਾਹਿਬ ਵਾਸਤੇ ਜੀ। ਤੇ ਮੈਂ ਬਾਣੀ ਨਾਲ ਜੁੜਿਆ, ਮੈਨੂੰ ਬਾਣੀ ਪੜ੍ਹ ਕੇ ਬੜਾ ਆਨੰਦ।